ਨਾਭਾ ਦੇ ਇਲਾਕਾ ਵਾਸੀਆਂ ਨੇ ਚੋਰਾਂ ਨੂੰ ਸਬਕ ਸਿਖਾਉਣ ਲਈ ਚੁੱਕਿਆ ਇਹ ਅਹਿਮ ਕਦਮ। ਨਾਭਾ ਵਾਸੀਆਂ ਨੇ ਪ੍ਰਸ਼ਾਸਨ ਤੇ ਸਰਕਾਰ ਪ੍ਰਤੀ ਜਤਾਇਆ ਰੋਸ। ਦਿਨ ਪਰ ਦਿਨ ਚੋਰੀ ਦੀਆਂ ਵਾਰਦਾਤਾਂ ਨੂੰ ਵੱਧਦਿਆਂ ਦੇਖ ਮੁਹੱਲੇ ਨਿਵਾਸੀਆਂ ਨੂੰ ਦੱਸਿਆ ਕਿ 8 ਫਰਵਰੀ ਨੂੰ ਸਵੇਰੇ ਤੇ 7 ਫਰਵਰੀ ਦੀ ਰਾਤ ਨੂੰ ਸ਼ੁੱਕਰਵਾਰ ਨੂੰ ਮੇਰੇ ਘਰ ਚੋਰੀ ਹੋਈ ਹੈ ਤੇ ਇਸ ਵਾਰਦਾਤ ਦਾ ਮੈਨੂੰ ਪਤਾ ਸਵੇਰੇ 5 ਵਜੇ ਲੱਗਿਆ, ਜਦੋਂ ਮੇਰੇ ਤਿਆਰ ਹੋ ਕੇ ਮੰਦਿਰ ਜੋਤ ਲਗਾਉਣ ਗਈ ਤਾਂ ਮੈਂ ਦੇਖਿਆ ਮੇਰੇ ਰੂਮ ਦੇ ਵਿੱਚ ਸਾਰਾ ਕੁਝ ਬਿਖਰਿਆ ਪਿਆ ਸੀਗਾ ਤੇ ਮੇਰੀ ਅਲਮਾਰੀ ਤੱਕ ਖੁੱਲੀ ਹੋਈ ਸੀ। ਮੇਰੇ ਰੂਟੀਨ ਵਿੱਚ ਪਾਉਣ ਵਾਲੇ ਸਾਰੇ ਸੋਨਾ 5 ਤੋਂ 6 ਤੋਲੇ ਉਹ ਗਾਇਬ ਹੋ ਚੁੱਕਿਆ ਸੀ। ਤੇ ਜਦੋਂ ਮੈਂ ਰੌਲਾ ਪਾਇਆ ਤਾਂ ਮੇਰੇ ਬੇਟੇ ਨੂੰ ਉਸ ਦਿਨ ਜਾਣਾ ਸੀ ਦਿੱਲੀ ਤੇ ਉਹਨੇ ਉੱਠ ਕੇ ਦੇਖਿਆ, ਕੁਝ ਵੀ ਸਾਨੂੰ ਨਜ਼ਰ ਨਹੀਂ ਆਇਆ। ਅਸੀਂ ਸ਼ੋਰ ਪਾਇਆ ਤਾਂ ਜਿਵੇਂ ਹੀ ਸਾਰੇ ਇਕੱਠੇ ਹੋਏ ਤਾਂ ਅੱਜ ਉਸੇ ਮਾਮਲੇ ਦੇ ਰਿਗਾਰਡਿੰਗ ਅਸੀਂ ਇੱਥੇ ਮੁਹੱਲੇ ਦੇ ਵਿੱਚ ਮੀਟਿੰਗ ਕਰ ਰਹੇ ਹਾਂ ਤਾਂ ਕਿ ਇਸ ਚੀਜ਼ ਦਾ ਵਧੀਆਂ ਹੋਈਆਂ ਚੋਰੀਆਂ ਦੀਆਂ ਵਾਰਦਾਤਾਂ ਨੂੰ ਰੋਕਿਆ ਜਾ ਸਕੇ।
8 ਫਰਵਰੀ ਨੂੰ ਮਾਰਨਿੰਗ ਤੇ 7 ਦੀ ਰਾਤ ਨੂੰ ਸ਼ੁੱਕਰਵਾਰ ਨੂੰ ਮੇਰੇ ਘਰ ਚੋਰੀ ਹੋਈ ਹੈ ਤੇ ਇਸ ਵਾਰਦਾਤ ਦਾ ਮੈਨੂੰ ਪਤਾ ਸਵੇਰੇ 5 ਵਜੇ ਲੱਗਿਆ, ਜਦੋਂ ਮੈਂ ਨਹਾ ਧੋ ਕੇ ਮੰਦਰ ਜੋਤ ਲਗਾਉਣ ਗਈ ਤਾਂ ਮੈਂ ਦੇਖਿਆ ਮੇਰਾ ਰੂਮ ਦੇ ਵਿੱਚ ਸਾਰਾ ਕੁਝ ਬਿਖਰਿਆ ਪਿਆ ਸੀ, ਮੇਰੀ ਅਲਮਾਰੀ ਖੁੱਲੀ ਹੋਈ ਸੀ ਤਾਂ ਆਲਮੋਸਟ ਮੇਰਾ ਰੂਟੀਨ ਵਿੱਚ ਪਾਉਣ ਵਾਲਾ ਸਾਰਾ ਸੋਨਾ 5 ਤੋਂ 6 ਤੋਲੇ ਦਾ ਗਾਇਬ ਸੀ। ਤੇ ਜਦੋਂ ਮੈंने ਸ਼ੋਰ ਪਾਇਆ ਤਾਂ ਮੇਰੇ ਬੇਟੇ ਨੇ ਉਸ ਦਿਨ ਜਾਣਾ ਸੀ ਦਿੱਲੀ ਤੇ ਉਹਨੇ ਉੱਠ ਕੇ ਦੇਖਿਆ, ਕੁਝ ਵੀ ਸਾਨੂੰ ਨਜ਼ਰ ਨਹੀਂ ਆਇਆ ਤੇ ਅਸੀਂ ਸ਼ੋਰ ਪਾਇਆ ਤੇ ਜਿਵੇਂ ਸਾਰੇ ਲੋਕ ਇਕੱਠੇ ਹੋ ਗਏ। ਤੇ ਅੱਜ ਉਸੇ ਮਾਮਲੇ ਦੇ ਰਿਗਾਰਡਿੰਗ ਅਸੀਂ ਇੱਥੇ ਮਹੱਲੇ ਦੇ ਵਿੱਚ ਮੀਟਿੰਗ ਕਰ ਰਹੇ ਹਾਂ ਤਾਂ ਕਿ ਇਸ ਚੀਜ਼ ਦਾ ਵੱਧਦੀਆਂ ਹੋਈਆਂ ਚੋਰੀ ਦੀਆਂ ਵਾਰਦਾਤਾਂ ਨੂੰ ਰੋਕਿਆ ਜਾ ਸਕੇ।
ਨਲਾਇਕੀ ਤਾਂ ਹੈ ਹੀ ਹੈ, ਸਾਡੇ ਐਡਮਿਨਿਸਟ੍ਰੇਸ਼ਨ ਦੀ ਵੀ ਨਲਾਇਕੀ ਹੈ, ਕਿਉਂਕਿ ਇਹ ਕਿਹਾ ਜਾਂਦਾ ਹੈ ਕਿ ਜਿਹੜੀ ਸਰਕਾਰ ਆਈ ਸੀ ਧਰਨੇ ਲਗਾ ਕੇ ਆਈ ਸੀ ਤੇ ਸਾਡੇ ਮਹੱਲੇ ਦੇ ਵਿੱਚ ਖੁਦ ਧਰਨਾ ਲੱਗ ਰਿਹਾ, ਤਾਂ it means ਸਰਕਾਰ ਦਾ ਫੇਲੂਅਰ ਹੈ। ਸਰਕਾਰ ਕਹਿ ਰਹੀ ਹੈ ਕਿ ਸਾਡੇ ਕੋਲ ਭਰਤੀ ਨਹੀਂ ਹੈ, ਅਖਬਾਰਾਂ 'ਚ ਆ ਰਿਹਾ ਕਿ ਭਰਤੀ ਹੋ ਰਹੀ ਹੈ। ਸਾਡੇ ਮਹੱਲੇ ਦੇ ਵਿੱਚ ਪੁਲਿਸ ਦੀ ਗਸ਼ਤ ਸਿਰਫ ਉਦੋਂ ਹੁੰਦੀ ਹੈ ਜਦੋਂ ਅਸੀਂ ਉਹਨਾਂ ਨੂੰ ਫੋਨ ਕਰਦੇ ਹਾਂ। ਮਹੱਲੇ ਦੇ ਵਿੱਚ ਲਗਭਗ 5-6 ਦਿਨ ਤੋਂ ਲਗਾਤਾਰ ਚੋਰੀਆਂ ਹੋ ਰਹੀਆਂ ਨੇ। ਭਾਬੀ ਜੀ ਦੇ ਘਰੇ ਸਾਡੇ ਚੋਰੀ ਹੋਈ ਹੈ, ਕੋਈ FIR registered ਨਹੀਂ ਕੀਤੀ।
ਮਹੱਲੇ 'ਚ ਮੀਟਿੰਗ ਸੱਦੀ ਗਈ ਹੈ ਹਨੂੰਮਾਨ ਜੀ ਦੇ ਮੰਦਿਰ 'ਚ। ਸਾਨੂੰ ਸਭ ਤੋਂ ਵੱਡੀ ਗੱਲ ਤੇ ਹੈ ਕਿ ਸਾਡੀ ਉਮਰ ਲਗਭਗ 60 ਸਾਲ ਦੇ ਕਰੀਬ ਹੈ। ਪਹਿਲੀ ਦਫਾ ਦੇਖ ਰਹੇ ਹਾਂ ਕਿ ਬਠਿੰਡੀ ਮਹੱਲੇ ਦੇ ਅੰਦਰ ਇਹੀ ਨੌਬਤ ਆਈ ਹੈ ਕਿ ਚੋਰੀਆਂ ਹੋਣ ਲੱਗੀਆਂ ਨੇ। ਨਹੀਂ, ਇਹ ਸਭ ਤੋਂ ਸੇਫ ਮਹੱਲਾ ਗਿਣਿਆ ਜਾਂਦਾ ਸੀਗਾ, ਕਿਸੇ ਦੀ ਹਿੰਮਤ ਨਹੀਂ ਪੈਂਦੀ ਸੀ ਕਿ ਮਹੱਲੇ ਦੇ ਅੰਦਰ ਕੋਈ ਵੜ ਸਕੇ। ਪਰ ਪ੍ਰਸ਼ਾਸਨ ਵੱਲੋਂ ਦੋ ਤਿੰਨ ਜੋ ਵੀ ਚੋਰੀਆਂ ਹੋਈਆਂ ਨੇ, ਉਹਨਾਂ ਨੂੰ ਜਾਣੂ ਕਰਾਇਆ ਗਿਆ ਤਾਂ ਉਹਨਾਂ ਵੱਲੋਂ ਇਹ ਜਵਾਬ ਦਿੱਤਾ ਜਾਂਦਾ ਕਿ ਤੁਸੀਂ ਚਲੋ, ਅਸੀਂ ਆ ਰਹੇ ਹਾਂ ਕਿ ਮੌਕਾ ਦੇਖਦੇ ਹਾਂ, ਜਦ ਕਿ ਇੱਥੇ ਕੋਈ ਵੀ ਨਹੀਂ ਆਉਂਦਾ। ਇਸ ਕਰਕੇ ਹਾਲਾਤ ਜਿਹੜੇ ਨੇ ਦਿਨ ਪ੍ਰਤੀ ਦਿਨ ਮਾੜੇ ਹੁੰਦੇ ਜਾ ਰਹੇ ਨੇ। ਸਾਡੇ ਲੋਕ ਸਾਰੇ ਇਸ ਚੀਜ਼ ਨੂੰ ਜਾਣੂ ਨੇ ਕਿ ਅਗਰ ਜੇ ਆਪਾਂ ਲੋਕ ਇਕੱਠੇ ਨਾ ਹੋਏ ਤਾਂ ਆਉਣ ਵਾਲੇ ਸਮੇਂ 'ਚ ਸਾਨੂੰ ਬਹੁਤ ਚੋਰੀਆਂ ਦਾ ਸਾਹਮਣਾ ਕਰਨਾ ਪਏਗਾ, ਕਿਉਂਕਿ ਜੋ ਵੀ ਚੋਰ ਆ ਇੱਥੇ ਦੇਖਣ ਦਿਖਣ ਨੂੰ ਮਿਲਿਆ ਸਾਨੂੰ ਉੱਥੇ ਦੇਖਣ ਵਿੱਚ, ਉਹਦੇ 'ਚ ਕੈਮਰੇ ਦੇ ਅੰਦਰ, ਉਹ ਸਰੇਆਮ ਇੱਦਾਂ ਘੁੰਮ ਰਿਹਾ ਸੀ ਜਿਹਨੂੰ ਉਹਦੇ ਕੋਈ ਡਰ ਹੀ ਭਾ ਨਾ ਹੋਵੇ।
ਕਿਉਂਕਿ ਡੇਲੀ ਅਣਪਛਾਤੇ ਲੋਕ ਡੇਲੀ ਆਉਂਦੇ ਨੇ, ਦਿਨ ਦੇ ਵਿੱਚ ਉਹ ਗਲੀ ਦੇ ਵਿੱਚ ਗੇੜੇ ਮਾਰਦੇ ਨੇ ਔਰ ਰਾਤ ਨੂੰ ਲੋਕਾਂ ਦੇ ਘਰਾਂ ਦੇ ਵਿੱਚ ਵੜਦੇ ਨੇ।
ਔਰ ਇਹ ਕਹਿੰਦੇ ਨੇ ਕਿ ਸਾਨੂੰ ਚੌਂਕੀਦਾਰ ਚਾਹੀਦਾ ਔਰ ਸਾਨੂੰ ਗਲੀ ਦੇ ਵਿੱਚ ਚੌਂਕੀਦਾਰ ਚਾਹੀਦਾ ਹੀ ਹੈ। ਕੈਮਰੇ ਅਸੀਂ ਖੁਦ ਆਪਣੀ ਪਰਸਨਲ ਲਗਵਾ ਰਹੇ ਹਾਂ ਤੇ ਸਾਨੂੰ ਚੌਂਕੀਦਾਰ ਚਾਹੀਦਾ। 100-100 ਰੁਪਏ ਅਸੀਂ ਦੇਵਾਂਗੇ, ਉਹ ਤੋਂ ਇਲਾਵਾ ਜੋ ਵੀ ਪੈਸੇ ਪੈਣਗੇ ਉਹ ਸਾਡਾ ਮਹੱਲੇ ਦਾ ਐਮਸੀ ਦੇਊਗਾ, ਅਸੀਂ ਨਹੀਂ ਦੇਵਾਂਗੇ ਉਹ। ਔਰ ਪੁਲਿਸ ਨੂੰ ਵੀ ਇਸ ਚੀਜ਼ ਤੇ ਕਾਰਵਾਈ ਕਰਨੀ ਚਾਹੀਦੀ ਹੈ, ਰਾਤ ਨੂੰ ਦੋ ਤਿੰਨ ਚੱਕਰ ਉਹਨਾਂ ਨੂੰ ਲਗਾਉਣੇ ਚਾਹੀਦੇ ਨੇ ਇਸ ਦੇ ਵਿੱਚ।
ਕਿਉਂਕਿ ਸਾਡੇ ਪੜੋਸ ਦੇ ਵਿੱਚ ਹੀ ਪਹਿਲਾਂ, ਅੱਜ ਤੋਂ ਹਫਤਾ ਪਹਿਲਾਂ ਇੱਕ ਘਰ 'ਚ ਚੋਰੀ ਹੋ ਗਈ ਸੀ ਤੇ ਉਸ ਤੋਂ ਬਾਅਦ 2-4 ਦਿਨ ਇਹਨਾਂ ਨੇ ਫਿਰ ਅਗਲੇ ਦਿਨ ਪੁਲਿਸ 'ਚ ਕੰਪਲੇਂਟ ਕੀਤੀ ਹੋਈ ਹੈ, ਕੋਈ ਵੀ ਉਹਦਾ ਹੱਲ ਨਹੀਂ ਕੱਢਿਆ ਜਾ ਰਿਹਾ। ਉਸ ਤੋਂ ਬਾਅਦ ਸਾਡੇ ਪੜੋਸ ਦੇ ਵਿੱਚ ਹੀ ਦੋ ਤਿੰਨ ਗਲੀਆਂ ਦੇ ਵਿੱਚ ਹੀ ਡੇਲੀ ਰਾਤ ਨੂੰ ਰੋਲਾ ਪੈ ਜਾਂਦਾ ਵੀ ਕੋਈ ਬੰਦੇ ਆਏ ਸੀ, ਉਹ ਉਹਨਾਂ ਦੇ ਪਿੱਛੇ ਭੱਜ ਲੈਂਦੇ ਨੇ ਤਾਂ ਬੰਦੇ ਭੱਜ ਲੈਂਦੇ ਨੇ। ਅਸੀਂ ਚਾਹੁੰਦੇ ਹਾਂ ਵੀ ਇਹਦਾ ਕੋਈ ਚੋਰੀ ਇੱਕ ਘਰ 'ਚ ਹੋਈ ਹੈ, ਉਸ ਤੋਂ ਬਾਅਦ ਚੋਰ ਆਂਦੇ ਨੇ ਪਰ ਪਕੜੇ ਨਹੀਂ ਜਾਂਦੇ ਹੈਗੇ। ਹਾਂ।
ਤਕਰੀਬਨ ਹਫ਼ਤੇ ਕੁ ਪਹਿਲਾਂ, 2-4 ਦਿਨ ਤੋਂ ਲਗਾਤਾਰ ਚੋਰੀਆਂ ਮਹੱਲੇ ਦੇ ਵਿੱਚ ਵੱਧ ਰਹੀਆਂ ਨੇ। ਸਾਡੀ ਇੱਕ ਸੰਸਥਾ ਹੈ ਸਵੈ ਸੇਵਾ ਮਹੱਲਾ ਸੁਧਾਰ ਕਮੇਟੀ, ਤੇ ਅਸੀਂ ਇਸ ਨੂੰ ਚਲਾ ਰਹੇ ਹਾਂ ਕਾਫੀ ਟਾਈਮ ਤੋਂ। ਕੁਝ ਲੇਡੀਜ਼ ਤੇ ਕੁਝ ਜੈਂਟਸ ਸਾਡੇ ਕੋਲ ਆਏ, ਜਿਸ 'ਚ ਸਨੀ ਜੀ ਖੜੇ ਆ ਨਾਲ ਸੀਗੇ, ਤੇ ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਕਿ ਮਹੱਲੇ ਦੀ ਕੋਈ ਐਸੀ ਮੀਟਿੰਗ ਰੱਖੀ ਜਾਏ ਜਿਹਦੇ ਵਿੱਚ ਜਿਹੜਾ ਇਹ ਮੁੱਦਾ ਹੈ, ਇਹ ਆਪਾਂ ਆਪਣੇ ਪਰਸਨਲੀ ਇੰਡੀਵਿਜੂਅਲ ਲੈਵਲ ਤੇ ਇਹਨੂੰ ਹੱਲ ਕੀਤਾ ਜੇ।